ਹਾਂਜੀ, ਆਪਾਂ ਅੱਜ ਵੀਡੀਓ ਬਣਾਉਣ ਜਾ ਰਹੇ ਹੈਗੇ ਇਹਦੇ ਤੇ ਦੁਧੈਲੀ ਤੇ ਤੇਲ ਬਣਾਉਣਾ ਗਾ ਆਪਾਂ ਗੋਡੇ ਗੋਡੇ ਦੁਖਦਿਆਂ ਤੋਂ, ਜੋੜਾਂ ਦੇ ਦਰਦਾਂ ਤੋਂ। ਕਿਵੇਂ ਹੈਗਾ, ਆਪਾਂ ਬਣਾ ਕੇ ਦੇਖਦੇ ਹੈਗੇ ਕੀ ਰਿਜ਼ਲਟ ਮਿਲਦਾ ਇਹਦੇ 'ਚੋਂ। ਆਪਾਂ ਦੁਧੈਲੀ ਦਾ ਤੁਹਾਨੂੰ ਦਿਖਾਉਂਦੇ ਹੈਗੇ। ਹਾਂ, ਆਪਾਂ ਦੁਧੈਲੀ ਤੋੜ ਲਿਆਂਦੀ ਸੀ, ਧੋ ਲਈ, ਸਵਾਰ ਲਈ, ਇਹ ਧੋ ਕੇ ਵਧੀਆ ਇਹਨੂੰ ਬਾਲਟੀ 'ਚ। ਇਹ ਹੈਗੀ। ਥੋੜ੍ਹਾ ਥੋੜ੍ਹਾ ਇਹਦੇ 'ਚ ਪਾ ਕੇ ਨਾ ਆਪਾਂ ਗ੍ਰਾਈਂਡ ਕਰਦੇ ਹੈਗੇ। ਇਸ ਤਰ੍ਹਾਂ ਬਣ ਗਈ ਚਟਣੀ। ਇਸ ਬਰਤਨ 'ਚ ਆਪਾਂ ਕੱਢ ਲਿਆ। ਇਹ 'ਚ ਮਿਲਾਉਂਦੇ ਹਾਂ ਹੁਣ ਆਪਾਂ ਪਾਣੀ ਥੋੜ੍ਹਾ ਜਿਹਾ। ਚੰਗੀ ਤਰ੍ਹਾਂ ਕਰਕੇ ਸਾਫ਼ ਇਹਨੂੰ। ਇਸ ਤਰ੍ਹਾਂ ਆਪਾਂ ਚਮਚੇ ਨਾਲ ਇਹਨੂੰ ਘੋਲ ਲਿਆ, ਪਾਣੀ ਪਤਲਾ ਕਰ ਲਿਆ। ਇਹ ਹੀਟਰ ਆਪਾਂ ਚਲਾ ਦਿੰਦੇ ਹੈਗੇ ਇੱਧਰੋਂ। ਲਓ ਜੀ, ਸ਼ੁਰੂ ਕਰਤਾ ਇੰਡਕਸ਼ਨ ਹੀਟਰ। ਹੁਣ ਇਹਨੂੰ ਰਿੱਝਣ ਦਿਓ ਆਪਾਂ। ਮੈਕਸੀ ਚੱਕ ਕੇ ਕਰ ਦਿੰਦੇ ਹੁਣ ਪਾਸੇ ਆਪਾਂ। ਉਬਾਲਾ ਆਉਣ ਦਿਓ ਕੇਰਾਂ ਇਹਨੂੰ। ਲਓ ਜੀ, ਹੁਣ ਗਰਮ ਹੋਣ ਦਿਓ, ਪੈਣ ਦਿਓ, ਖੱਦਾ ਇਹਦਾ ਨਿਕਲਣ ਦਿਓ ਕੇਰਾਂ ਅਸਰ ਪਾਣੀ 'ਚ। ਹੈ ਤਾਂ ਗੁਣਾਂ ਦੀ ਗੁਥਲੀ, ਖੈਰ ਇਹ ਤਾਂ ਪਤਾ, ਹੋਰਾਂ ਕੰਮਾਂ ਤੇ ਵਰਤ ਕੇ ਦੇਖੀ ਵੀ ਹੈ, ਜੜੀ ਬੂਟੀ ਵਧੀਆ। ਹੁਣ ਇਸ ਤਰ੍ਹਾਂ ਖੱਦਾ ਪੈ ਰਿਹਾ ਵੀ ਇਹਦੇ 'ਚ। ਹੁਣ ਦੇਖੋ, ਹੋਰ ਮੱਚਣ ਦਿਓ ਕੇਰਾਂ ਇਹਨੂੰ, ਨਿਕਲਣ ਦਿਓ ਅਸਰ ਇਹਦਾ। ਇਸ ਤਰ੍ਹਾਂ ਹੁਣ ਚਾਹ ਪਾਣੀ ਦੇ ਨਾਲ ਨਾ ਇਹਦੇ 'ਚੋਂ ਚਮਚੇ ਦੀ ਮਦਦ ਨਾਲ ਐ ਨਿਚੋੜ ਲਾਂਗੇ ਪਾਣੀ ਇਹਦਾ। ਆਹ ਰਹਿ ਜੂਗਾ ਇਹਦਾ ਵੇਸਟ, ਇਹਨੂੰ ਕੱਢ ਦਿਆਂਗੇ ਕਿਸੇ ਭਾਂਡੇ 'ਚ। ਹੌਲੀ ਹੌਲੀ ਐਂ ਕਰਕੇ ਨਾ ਸਾਰਾ ਕੱਢ ਲੈਂਦੇ ਆ। ਲਓ ਜੀ, ਇਹ ਪੁਣ ਲਿਆ ਆਪਾਂ ਪਾਣੀ।
ਇਹਦੇ ਵਿੱਚੋਂ ਆਹ ਕੱਢਤਾ, ਇਹ ਵੀ ਆਪਾਂ ਕੋਈ ਕੰਮ ਲਵਾਂਗੇ ਤੋਂ। ਇਹਨੂੰ ਹੁਣ ਰਿੰਨ੍ਹਦੇ ਹਾਂ ਤੇ ਇਹਦੇ ਵਿੱਚ ਪਾਉਂਦੇ ਹਾਂ ਆਪਾਂ ਤੇਲ। ਤੇਲ ਪਾ ਦਿੰਦੇ ਹਾਂ ਆਪਾਂ ਅੰਦਾਜ਼ੇ ਜਿਹੇ ਨਾਲ ਇਹਦੇ 'ਚ ਕੱਪ ਸਾਰਾ ਤੇਲ, ਸਰ੍ਹੋਂ ਦਾ ਤੇਲ ਪਾਉਂਦੇ ਹਾਂ ਇਹਦੇ 'ਚ। ਇੰਨਾ ਕੁ ਤੇਲ ਪਾਉਂਦੇ ਹਾਂ ਇਹਦੇ 'ਚ, ਰਿੰਨ੍ਹਦੇ ਹਾਂ ਇਹਨੂੰ, ਪਾਣੀ ਮਚਾ ਦਿਆਂਗੇ, ਤੇਲ ਰਹਿ ਜੂਗਾ। ਉਦੋਂ ਬਾਅਦ ਵਰਤੋਂ ਆਪਣੇ ਬਣ ਜੂਗੀ ਦਵਾਈ ਵਰਤਣ ਵਾਸਤੇ। ਲਓ ਜੀ, ਇਸ ਤਰ੍ਹਾਂ ਉਬਾਲਾ ਆਉਣਾ ਸਟਾਰਟ ਹੋ ਗਿਆ ਤੇਲ ਨੂੰ। ਵੀਡੀਓ ਵੱਡੀ ਹੁੰਦੀ ਜਾਂਦੀ ਹੈ ਤੇ ਹੁਣ ਆਪਾਂ ਬਸ ਇਹਨੂੰ ਰਿੰਨ੍ਹ ਕੇ ਪਾਣੀ ਮਚਾ ਕੇ ਉਦੋਂ ਬਾਅਦ ਨਿਤਾਰ ਕੇ ਤੇਲ ਦਿਖਾਵਾਂਗੇ ਤੁਹਾਨੂੰ ਤੇ ਵਰਤਾਂਗੇ ਫੇਰ। ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਿਓ ਵੱਧ ਤੋਂ ਵੱਧ ਤੇ ਗਾਹਾਂ ਭੈਣਾਂ ਭਾਈਆਂ ਤਾਈਂ ਪਹੁੰਚਾਇਓ। ਇਹ ਵਧੀਆ ਕੰਮ ਹੀ ਆਊਗੀ ਆਪਣੇ, ਬਾਕੀ ਰਿਜ਼ਲਟ ਦਾ ਪਤਾ ਲੱਗੂਗਾ। ਲਓ ਜੀ, ਹੁਣ ਮਾੜਾ ਜਿਹਾ ਇਹਦੇ 'ਚ ਪਾਣੀ ਥੋੜ੍ਹਾ ਘਣੇ ਰਹਿ ਗਿਆ, ਉਬਾਲਾ ਆ ਚੱਲਿਆ ਇਹਨੂੰ। ਦੇਖੋ ਬਸ ਆਹ ਇਸ ਤਰ੍ਹਾਂ ਹੋ ਚੱਲਿਆ ਹੈਗਾ, ਹਲੇ ਪਾਣੀ ਥੋੜ੍ਹਾ ਜਿਹਾ, ਬਸ ਹੁਣ ਮੱਚ ਜਾਂਦਾ ਹੈਗਾ। ਤੇ ਤੇਲ ਹੀ ਤੇਲ ਰਹਿ ਗਿਆ ਬਸ ਹੁਣ। ਉਹ ਜਿਹੜਾ ਰਹਿ ਗਿਆ ਇਹ ਵੀ ਮਚਾ ਦੇਣਾ ਸਮਾਰ ਕੇ। ਲਓ ਜੀ, ਹੁਣ ਮੱਚ ਚੱਲਿਆ ਜਮਾਂ, ਤੇਲ ਤੇਲ ਰਹਿ ਗਿਆ। ਇਹ ਆਹ ਦਧੈਲੀ ਜਿਹੜੀ ਇੱਕ ਤਾਂ ਛੋਟੀ ਕਿਹਾ ਸੀ ਤੁਹਾਨੂੰ, ਇਹ ਹੈਗੀ ਛੋਟੀ ਦਧੈਲੀ। ਇਹ ਵੱਡੀ ਆਹ ਆਉਂਦੀ ਹੈਗੀ ਆਹ, ਇਹਨੂੰ ਚੂਹੇ ਕੰਨੀ ਕਹਿੰਦੇ ਆ, ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀ। ਇਹ ਵੱਡੀ ਦਧੈਲੀ ਇਹ ਵੱਜਦੀ ਆ, ਇਹਦੇ ਵਿੱਚੋਂ ਵੀ ਦੁੱਧ ਨਿਕਲਦਾ ਦੇਖੋ, ਤੇ ਇਹਦੇ ਚੋਂ ਵੀ ਨਿਕਲਦਾ। ਦੋਨਾਂ 'ਚ ਹੀ ਦੁੱਧ ਨਿਕਲਦਾ, ਦਧੈਲੀਆਂ ਇਹ ਦੋਨੇ, ਵੱਡੀ ਤੇ ਛੋਟੀ, ਇਹ ਦੋ ਪ੍ਰਕਾਰ ਦੀਆਂ ਹੁੰਦੀਆਂ। ਲਓ ਜੀ, ਹੁਣ ਆਪਣਾ ਤੇਲ ਜਮਾਂ ਹੋ ਚੱਲਿਆ, ਮੱਚਣ ਲੱਗ ਗਿਆ ਸਮਾਨ ਆਹ ਆਪਣਾ। ਹੁਣ ਇਹਨੂੰ ਹੁਣ ਠੰਡਾ ਕਰਕੇ ਨਿਤਾਰ। ਲਓ ਜੀ, ਹੁਣ ਧੂੰਆਂ ਨਿਕਲਣੋਂ ਹਟ ਗਿਆ, ਪਾਣੀ ਉੱਡਣੋਂ ਹਟ ਗਿਆ। ਹੁਣ ਤਾਂ ਮਾਮੂਲੀ ਤੇਲ ਦਾ ਹੀ ਧੂੰਆਂ ਬਿਲਕੁਲ ਥੱਲੇ ਲੱਗਦਾ ਜਾਂਦਾ। ਹੁਣ ਆਹ ਮੱਚ ਗਿਆ ਤਾਂ ਆਹ ਦੇਖੋ, ਤੇਲ ਤੇਲ ਰਹਿ ਗਿਆ। ਹੁਣ ਆਪਾਂ ਇਹਨੂੰ ਅੱਗ ਨੂੰ ਕਰਦੇ ਹਾਂ ਬੰਦ ਬਸ। ਤੇ ਜਿਹੜੇ ਭਰਾ ਫੇਸਬੁੱਕ ਤੇ ਦੇਖਦੇ ਆ, ਫੋਲੋ ਜ਼ਰੂਰ ਕਰਿਓ। ਯੂਟਿਊਬ ਤੇ ਜਿਹੜੇ ਭਰਾ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਕਮੈਂਟ, ਸ਼ੇਅਰ ਲਾਜ਼ਮੀ ਕਰਿਓ ਗਾਹਾਂ ਵੀਡੀਓ। ਤੇ ਨੁਸਖਾ ਆਪਣਾ ਵਧੀਆ ਬਣ ਕੇ ਤਿਆਰ ਹੋ ਚੱਲਿਆ। ਆਹ ਹਰੇ ਰੰਗ ਦਾ ਬਣ ਚੱਲਿਆ ਜਮਾਂ ਤੇਲ ਜਮਾਂ। ਇਸ ਤਰ੍ਹਾਂ ਆ ਖਤਮ ਹੋ ਗਿਆ, ਥੱਲੇ ਲੱਗ ਗਿਆ, ਮੱਚ ਗਿਆ ਉਹ ਜਿਹੜਾ ਸੀਗਾ, ਅਸਰ ਸਾਰਾ ਨਿਕਲਿਆ ਇਹਦੇ ਤੇ। ਹੁਣ ਕਰ ਦਿੰਦੇ ਇਹਨੂੰ ਆਪਾਂ ਬੰਦ।
ਲਓ ਜੀ, ਸਤਿ ਸ੍ਰੀ ਅਕਾਲ ਜੀ।